ਜਹਾਨਪੁਰ।
ਹਾਂਜੀ, ਤੁਹਾਡਾ ਨਾਮ?
ਪਰਮਜੀਤ ਸਿੰਘ।
ਠੀਕ ਹੈ। ਕੀ ਉਮੀਦ ਲੈ ਕੇ ਆਏ ਹੋ ਤੁਸੀਂ? ਸਰਪੰਚ ਖੜਨਾ ਹੈ, ਕੀ ਕਰੋਗੇ ਤੁਸੀਂ?
ਅਸੀਂ ਜਿਹੜੇ ਜੋ ਵੀ ਪਿੰਡ ਦੇ ਸਾਂਝੇ ਕਾਰਜ ਹੈ, ਉਹਨਾਂ ਨੂੰ ਪਹਿਲ ਦਿੱਤੀ ਜਾਏਗੀ।
ਐਸਾ ਤਾਂ ਨਹੀਂ ਕਿ ਜਿਸ ਤਰ੍ਹਾਂ ਪਹਿਲਾਂ ਸਰਪੰਚ ਕਹਿੰਦੇ ਸੀਗੇ, ਉਹ ਕਰਦੇ ਨਹੀਂ ਹੈ?
ਨਹੀਂ ਨਹੀਂ, ਬਿਲਕੁਲ ਨਹੀਂ। ਅੱਗੇ ਸਾਰੇ ਕੰਮ ਸਾਂਝੀਵਾਲਤਾ ਨਾਲ, ਸਾਰੇ ਪਿੰਡ ਦੇ ਸਹਿਯੋਗ ਨਾਲ ਕੀਤੇ ਜਾਣਗੇ, ਸਾਰੇ ਮੁਹੱਲਿਆਂ ਦੇ ਸਹਿਯੋਗ ਨਾਲ ਕੀਤੇ ਜਾਣਗੇ, ਸਾਰੇ ਪੰਚਾਂ ਦੇ ਸਹਿਯੋਗ ਨਾਲ ਕੀਤੇ ਜਾਣਗੇ।
ਜੀ।
ਸਾਰਿਆਂ ਨੂੰ ਬੁਲਾ ਕੇ ਅਤੇ ਕੰਮ ਨੂੰ ਜਿਹੜੀ ਹੈ, ਜਿਹੜਾ ਸਾਂਝਾ ਕੰਮ ਹੋਏਗਾ, ਉਹਨੂੰ ਪਹਿਲ ਦਿੱਤੀ ਜਾਵੇ।
ਕਰੀਏ ਸਰਪੰਚ ਸਾਹਿਬ, ਤੁਸੀਂ ਜਿਹੜੇ ਜਿੱਤੇ ਹੋ ਸੰਮਤੀ ਨਾਲ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਜੀ। ਸਾਰੇ ਪਿੰਡ ਵਾਸੀਆਂ ਨੇ ਜਿਹੜਾ ਮੈਨੂੰ ਸਰਬਸੰਮਤੀ ਨਾਲ ਸਰਪੰਚ ਦੀ ਚੋਣ ਚੁਣਿਆ ਹੈ। ਅਤੇ
ਸਰ, ਜਿਹੜੇ ਵਿਕਾਸ ਕਰਨ ਵਾਲੇ ਉਹ ਕੀ ਕਰਾਓ ਪੱਕੇ ਤੁਸੀਂ?
ਬਾਕੀ ਜਿਹੜੇ ਕਾਰਜ ਕਾਰਜ ਜਿਹੜੇ ਸਾਰੇ ਰਹਿੰਦੇ ਕਾਰਜ ਜਾਂ ਅੱਗੇ ਵੀ ਜੋ ਵੀ ਨਵੇਂ ਕਾਰਜ ਹੋਣਗੇ, ਉਹ ਕਰਵਾਏ ਜਾਣਗੇ ਅਤੇ ਜੋ ਵੀ ਸਾਰੇ ਪਿੰਡ ਦੇ ਸਾਂਝੇ ਕਾਰਜ ਹੋਣਗੇ, ਉਹਨਾਂ ਨੂੰ ਪਹਿਲ ਦਿੱਤੀ ਜਾਏਗੀ।
ਸਰ, ਜਿਹੜੇ ਭਗਵੰਤ ਮਾਨ ਨੇ ਤੁਹਾਨੂੰ ਕਿਹਾ ਪੰਜ ਪੰਜ ਲੱਖ, ਪੰਜ ਪੰਜ ਹਜ਼ਾਰ ਦਿਓਗੇ, ਉਹਦੇ ਕੀ ਕਰੋ ਪਹਿਲੇ ਕੀ ਕਰੋਗੇ ਤੁਸੀਂ? ਉਹ ਸਰਕਾਰ ਦੇਗੀ ਪੈਸੇ, ਨਹੀਂ ਦੇਗੀ ਤੁਹਾਨੂੰ?
ਪੰਜ ਪੰਜ ਲੱਖ?
ਹਾਂਜੀ ਹਾਂਜੀ।
ਪੰਜ ਪੰਜ ਲੱਖ, ਹਾਂਜੀ। ਉਹ ਸਰਕਾਰ ਜੇ ਜਿੱਦਾਂ ਸਰਬਸੰਮਤੀ ਨਾਲ ਸਾਡੀ ਚੋਣ ਹੋਈ ਹੈ, ਸਰਕਾਰ ਪੰਜ ਲੱਖ ਦਊਗੀ ਅਤੇ ਉਹਦੇ ਅਸੀਂ ਖਰਚਾ ਜਿਹੜਾ ਉਹ ਸਾਂਝੇ ਕਾਰਜਾਂ ਲਈ ਕਰਾਂਗੇ।
ਸਰ, ਜਿਹੜੇ ਮੈਂਬਰ ਚ ਉਹਨਾਂ ਦਾ ਨਾਮ ਬੋਲੋ ਸਰ।
ਜਿਹੜੇ ਮੈਂਬਰ ਚੁਣੇ ਗਏ ਹਨ, ਸ੍ਰੀ ਬਲਵਿੰਦਰ ਕੁਮਾਰ ਜੀ ਪੰਚ, ਸ਼੍ਰੀਮਤੀ ਤ੍ਰਿਪਤਾ ਦੇਵੀ ਪੰਚ, ਸ਼੍ਰੀਮਤੀ ਨਸੀਬ ਕੌਰ ਪੰਚ, ਸ਼੍ਰੀਮਤੀ ਦਰਸ਼ਨ ਕੌਰ ਪੰਚ, ਬਲਵਿੰਦਰ ਸਿੰਘ ਪੰਚ, ਗੁਰਨਾਮ ਸਿੰਘ ਪੰਚ ਅਤੇ ਬਖਤਾਵਰ ਸਿੰਘ ਪੰਚ ਚੁਣੇ ਗਏ।
ਲੋਕਾਂ ਦਾ ਧੰਨਵਾਦ ਕਰੋਗੇ ਸਰ?
ਮੈਂ ਸਾਰੀ ਜਿਹੜੀ ਪਿੰਡ ਦੀ ਸੰਗਤ ਹੈ, ਸਾਰੇ ਵੋਟਰਸ ਦਾ ਬਹੁਤ ਧੰਨਵਾਦ ਕਰਦਾ, ਸਾਰੇ ਬੀਬੀਆਂ ਦਾ, ਬੱਚਿਆਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਜਿਹੜਾ ਸਰਬਸੰਮਤੀ ਨਾਲ ਸਰਪੰਚ ਚੁਣਿਆ।
ਸਰ, ਲੋ- ਜਿਹੜੇ ਆਪਾਂ ਵਿਕਾਸ ਵਧੀਆ ਕਰਾਓਗੇ, ਜਿੱਦਾਂ ਹੁਣ ਗੱਲ ਨਲੀਆਂ, ਗਲੀ, ਨਾਲੀਆਂ, ਗਲੀਆਂ ਦਾ ਕੰਮ ਵਧੀਆ ਕਰਾਓਗੇ ਸਰ?
ਬਿਲਕੁਲ, ਬਿਨਾਂ ਬੇਦ ਭੇਦ ਭਾਵ ਤੋਂ ਜਿਹੜਾ ਗਲੀਆਂ ਦਾ ਕੰਮ ਕੀਤਾ ਜਾਊਗਾ ਅਤੇ ਜਿਹੜੇ ਜੋ ਵੀ ਸਰਕਾਰ ਸਾਂਝੇ ਕੰਮ ਹੋਣਗੇ, ਬਿਨਾਂ ਭੇਦਭਾਵ ਤੋਂ, ਬਿਨਾਂ ਪਾਰਸ਼ੈਲਟੀ ਤੋਂ ਕੀਤੇ ਜਾਣਗੇ।
ਤੁਹਾਡੇ ਜਿਹੜੇ ਪਿੰਡ ਦੀ ਸੜਕ ਹੈ ਸਰ, ਉਹ ਬਣੇਗੀ ਨਹੀਂ, ਹਜੇ ਨਹੀਂ ਬਣੇਗੀ?
ਸੜਕਾਂ ਜਿਹੜੀਆਂ ਸਾਰੀਆਂ ਆਲੇ ਦੁਆਲੇ ਜੋ ਰਹਿੰਦੀਆਂ ਹਨ, ਉਹਨਾਂ ਨੂੰ ਵੀ ਪਹਿਲ ਦੇ ਆਧਾਰ 'ਤੇ ਕੀਤਾ ਜਾਊਗਾ, ਬਣਾਇਆ ਜਾਏਗਾ।
ਠੀਕ ਹੈ, ਓਕੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।